ਰੇਟ ਵੀ ਅੱਜ ਆਪਾਂ ਨੂੰ ਘੱਟ ਦੇਖਣ ਨੂੰ ਮਿਲਣਗੇ। ਬਾਕੀ ਜਿਹੜੀਆਂ ਮਸ਼ੀਨਰੀਆਂ ਨੇ ਇੱਕੋ ਘਰੇ ਆਪਾਂ ਨੂੰ ਮਿਲ ਜਾਣਗੀਆਂ, ਕਈ ਮਸ਼ੀਨਰੀਆਂ ਇੱਕੋ ਘਰੇ ਖੜੀਆਂ ਤੇ ਗੱਲਬਾਤ ਆਪਾਂ ਪੂਰੀ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਨੰਬਰ ਆਪਣਾ ਉੱਪਰ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ ਹਰੇ ਅੱਖਰਾਂ 'ਚ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਵੀ ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੋਈ ਬੁਲਟ ਹੈ, ਕੁਛ ਵੀ ਹੈ ਚਾਹੇ, ਆਪਣੇ WhatsApp number ਤੇ ਇੱਕ ਵੀਡੀਓ ਪੂਰੀ ਵਧੀਆ ਬਣਾ ਕੇ ਪੂਰੀ ਜਾਣਕਾਰੀ 10-12 ਫੋਟੋਆਂ 'ਚ ਹੀ, ਫੋਟੋਆਂ ਚਾਹੇ ਘੱਟ ਹੋਣ ਕੋਈ ਚੱਕਰ ਨਹੀਂ, ਪਰ ਵਧੀਆ ਆਪਣੇ ਕੋਲੇ ਭੇਜ ਦਿਓ ਤੇ ਆਪਾਂ ਐਡ ਫਰੀ ਦੇ ਵਿੱਚ ਲਗਾ ਦਾਂਗੇ। ਤੇ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਆਪਣੀ। ਪਹਿਲੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ, ਵਰਨਾ ਲੈ ਕੇ ਪਹੁੰਚੇ ਹਾਂ, punjab ਨੰਬਰ ਹੈ ਜੀ। ਗੱਡੀ ਦੀ ਕੰਡੀਸ਼ਨ ਬਹੁਤ ਚੰਗੀ ਆਪਾਂ ਨੂੰ ਮਿਲੂਗੀ, ਕੋਈ ਲੱਗੀ ਨਹੀਂ, ਕੋਈ ਡੈਮੇਜ ਨਹੀਂ, ਸਿੰਗਲ ਸਕ੍ਰੈਚ ਵੀ ਗੱਡੀ ਤੇ ਹੈ ਨਹੀਂ। ਬੰਪਰ ਟੂ ਬੰਪਰ ਬਹੁਤ ਵਧੀਆ ਕੰਡੀਸ਼ਨ ਦੀ ਆਪਾਂ ਨੂੰ ਗੱਡੀ ਇਹ ਮਿਲ ਚੁੱਕੀ। ਬਾਕੀ ਟਾਇਰਾਂ 'ਚ ਅਲਾਈ ਤੁਸੀਂ ਦੇਖੋ, ਬਹੁਤ ਸੋਹਣੇ ਆਪਾਂ ਨੂੰ ਅਲਾਈ ਦੇਖਣ ਨੂੰ ਮਿਲ ਜਾਣਗੇ, ਟਾਇਰ ਵਧੀਆ ਮਿਲ ਜਾਣਗੇ ਦੇਖਣ ਨੂੰ। ਬਾਕੀ ਏਰੀਆ ਮਾਲਕ ਦਾ ਸਰਹੰਦ ਹੈ ਤੇ ਅੰਦਰੋਂ ਜੇ ਗੱਲ ਕਰੀਏ ਤਾਂ ਸੀਟ ਕਵਰ, ਮੈਟਿੰਗ, ਮੈਟ ਸਾਰਾ ਕੁਝ ਆਪਾਂ ਨੂੰ ਟੌਪ ਦਾ ਮਿਲੂਗਾ। ਮਾਲਕ ਨੇ ਪੂਰੀ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ ਤੇ ਕਿਸੇ ਨੇ ਚਲਾ ਕੇ ਜੇ ਗੱਡੀ ਦੇਖਣੀ ਹੋਵੇ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਕਿਵੇਂ ਮਰਜ਼ੀ ਚੈੱਕ ਕਰ ਲਿਓ। ਮਾਲਕ ਨੇ ਕਿਹਾ ਵੀ ਆ ਜਾਓ ਘਰੇ ਸਰਹੰਦ ਤੇ ਦੇਖ ਲਿਓ, ਤੋਰ ਕੇ ਦੇਖ ਲਿਓ। ਜਦੋਂ ਪੂਰੀ ਤਸੱਲੀ ਹੋ ਜੂਗੀ ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਾਂਗੇ। ਇੱਕ ਵਾਰੀ ਜਿਹੜੀ ਡਿਮਾਂਡ ਇਹਨਾਂ ਨੇ ਕੀਤੀ ਹੈ ਉਹ 4,10,000 ਰੁਪਏ ਕੀਤੀ ਹੈ। ਇਹ ਜਿਹੜਾ ਰੇਟ ਹੈ ਕੋਈ ਫਿਕਸ ਨਹੀਂ ਹੈਗਾ, ਮਾਲਕ ਨੇ ਡਿਮਾਂਡ ਕੀਤੀ ਹੈ, ਘਾਟਾ ਵਾਧਾ ਮੌਕੇ ਤੇ ਕੀਤਾ ਜਾਊਗਾ। ਜਿਹੜੇ ਮਾਲਕ ਨੇ 86990 33464 ਇਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਇਹ ਗੱਡੀ ਹੈਗੀ। ਤੇ ਸੈਕਿੰਡ ਜਿਹੜੀ ਦੂਜੇ ਨੰਬਰ ਤੇ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਤੁਸੀਂ ਜਿਵੇਂ ਕਿ ਦੇਖ ਰਹੇ ਹੋ ਆਈਕੋਨ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਡੀਜ਼ਲ ਤੇ ਗੱਡੀ ਹੈ ਜੀ ਤੇ ਪਾਸਿੰਗ 2025 ਤੱਕ ਆਪਾਂ ਨੂੰ ਮਿਲ ਜੂਗੀ। ਮਾਡਲ 2000 ਗੱਡੀ ਦਾ 10 ਹੈਗਾ ਤੇ ਗੱਡੀ ਪੂਰੀ ਵਧੀਆ ਜੀ, ਅੰਦਰੋਂ ਵੀ ਪੂਰੀ ਵਧੀਆ, ਮੈਟਿੰਗ ਵਧੀਆ ਆਪਾਂ ਨੂੰ ਮਿਲ ਜੂ। ਬਾਕੀ punjab ਨੰਬਰ ਹੈ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਸਿਲਵਰ ਰੰਗ ਦੇ ਵਿੱਚ ਗੱਡੀ ਹੈ, ਅੰਦਰੋਂ ਵੀ ਸੋਹਣੀ ਹੈ, ਮਿਊਜ਼ਿਕ ਸਿਸਟਮ ਵਗੈਰਾ ਬਹੁਤ ਚੰਗਾ ਆਪਾਂ ਨੂੰ ਮਿਲ ਜੂਗਾ। ਜਾ ਕੇ ਕਿਸੇ ਨੇ ਦੇਖਣੀ ਹੋਵੇ ਤਾਂ ਫਤਿਹਗੜ੍ਹ ਚੂੜੀਆਂ ਮਾਲਕ ਦਾ ਏਰੀਆ ਗਾ, ਜਾ ਕੇ ਦੇਖ ਸਕਦੇ ਹੋ। ਜੇ ਕਿਸੇ ਨੇ ਗੱਡੀ ਚਲਾ ਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਤੇ ਡਿਮਾਂਡ ਆਪਣੇ ਕੋਲੇ ਜਿਹੜੀ ਪਹੁੰਚੀ ਆ 1,05,000 ਰੁਪਇਆ ਪਹੁੰਚੀ ਹੈ ਜੀ। 1.5 ਗੱਡੀ ਚੱਲੀ ਹੋਈ ਹੈ 1,26,000 ਕਿਲੋਮੀਟਰ। ਕਿਸੇ ਨੂੰ ਗੱਡੀ ਜੇ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਤੋਰ ਕੇ ਦੇਖਣ ਦਾ ਚਾਹਵਾਨ ਹੈ ਤੇ ਤੁਸੀਂ ਜਾ ਕੇ ਦੇਖ ਲਿਓ ਘਰੇ ਮਾਲਕ ਦੇ। ਤੇ ਪਹਿਲਾਂ ਕੋਈ ਗੱਲ ਕਰਨੀ ਹੋਈ ਤਾਂ ਮਾਲਕ ਦਾ ਨੰਬਰ ਦੇ ਰੱਖਿਆ ਆਪਾਂ ਸਕਰੀਨ ਤੇ, 7340832206 ਇਹ ਮਾਲਕ ਦਾ ਡਾਇਰੈਕਟ ਨੰਬਰ ਹੈ, ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋਵੇਗੀ। ਤੇ ਹੁਣ ਆਪਾਂ ਤੀਜੀ ਗੱਡੀ ਦੀ ਗੱਲ ਕਰਾਂਗੇ। ਤੀਜੀ ਗੱਡੀ ਆਪਣੇ ਕੋਲੇ ਇੰਡੀਕਾ ਵਿਸਟਾ ਪਹੁੰਚੀ ਹੈ, ਟੌਪ ਮਾਡਲ ਹੈ, 2013 ਮਾਡਲ ਹੈ ਜੀ।
ਜਿਹੜਾ ਇੰਜਨ ਲੱਗਿਆ ਹੋਇਆ ਉਹ ਸਵਿਫਟ ਵਾਲਾ ਲੱਗਿਆ ਹੋਇਆ, ਮਾਲਕ ਨੇ ਦੱਸਿਆਗਾ। ਤੇ ਗੱਡੀ ਕੁੱਲ 93,000 ਚੱਲੀ ਹੋਈ ਹੈ, ਵੱਧ ਨਹੀਂ ਚੱਲੀ ਹੋਈ ਜੀ। ਤੇ ਇਹ ਚੱਲੀ ਹੈ ਜਿਹੜੀ ਜੈਨੂਅਨ ਚੱਲੀ ਹੋਈ ਹੈ। ਜੇ ਆਪਾਂ ਮਾਡਲ ਦੇਖੀਏ ਤਾਂ 13 ਮਾਡਲ ਹੈ, ਚੱਲੀ ਵੀ ਠੀਕ ਹੈ, ਗੱਡੀ ਵੀ ਸੋਹਣੀ ਹੈ। ਬਾਕੀ ਗੱਡੀ ਦਾ ਨੰਬਰ ਵੀ punjab ਹੈ ਤੇ ਲੋਕੇਸ਼ਨ ਹੈਗੀ ਹੈ ਅੰਮ੍ਰਿਤਸਰ। ਰੇਟ 1,38,000 ਰੁਪਇਆ ਮਾਲਕ ਨੇ ਕਿਹਾ ਹੈਗਾ। ਇਹ ਡਿਮਾਂਡ ਆ ਸਿਰਫ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਦੇਖਣ ਦਾ ਚਾਹਵਾਨ ਹੈਗਾ, ਕੋਈ ਗੱਡੀ ਚਲਾ ਕੇ ਦੇਖਣ ਦਾ ਚਾਹਵਾਨ ਹੈ, ਮਾਲਕ ਨੇ ਕਿਹਾ ਕੋਈ ਗੱਲ ਨਹੀਂ, ਘਰੇ ਆ ਜਾਓ ਤੇ ਘਰੇ ਆ ਕੇ ਗੱਡੀ ਨੂੰ ਦੇਖ ਲਿਓ, ਸਟਾਰਟ ਕਰਕੇ ਦੇਖ ਲਿਓ, ਟਰਾਈ ਲੈ ਲਿਓ। ਜਦੋਂ ਗੱਡੀ ਪਸੰਦ ਆ ਜੂਗੀ ਤੇ ਉਹ ਤੋਂ ਬਾਅਦ ਬਹਿ ਕੇ ਰੇਟ ਵੀ ਮੁਕਾ ਲਾਂਗੇ। ਮਾਲਕ ਨੇ ਦੱਸਿਆ ਵੀ ਰੇਟ ਕੋਈ ਫਿਕਸ ਨਹੀਂ ਹੈਗਾ ਇਹ। ਤੇ ਨੰਬਰ ਸਕਰੀਨ ਤੇ ਮਾਲਕ ਦਾ ਆਪਾਂ ਦਈ ਰੱਖਿਆ ਜੀ 9115875403, ਤੇ ਨੰਬਰ ਤੇ ਗੱਲ ਕਰ ਲਿਓ। ਜਿਹਨੂੰ ਵੀ ਗੱਡੀ ਪਸੰਦ ਆਈ ਹੈ, ਜਿਹਨੇ ਵੀ ਗੱਡੀ ਦੇਖਣੀ ਹੈ, ਖਰੀਦਣੀ ਹੈ, ਚਲਾ ਕੇ ਦੇਖਣੀ ਹੈ ਜੀ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਰਹੇ ਹਾਂ ਜੀ। ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਦੇਖਣ ਨੂੰ ਮਿਲ ਜਾਣਗੀਆਂ। ਕੱਲੀ ਕੱਲੀ ਗੱਲ ਤੇ ਵਾਰੀ ਸਿਰ ਆਪਾਂ ਕੱਲੀ ਕੱਲੀ ਮਸ਼ੀਨਰੀ ਦੇਖਾਂਗੇ। ਪਹਿਲਾਂ ਤਾਂ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ ਚੱਲਦੀ ਵੀਡੀਓ 'ਚ ਹੀ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਵਧੀਆ ਲੱਗ ਰਹੀ ਹੈ, ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਲਾਈਕ ਜ਼ਰੂਰ ਕਰ ਦਿਓ। ਤੇ ਇਸੇ ਤਰ੍ਹਾਂ ਦੀ ਡੇਲੀ ਤੁਸੀਂ ਵੀਡੀਓ ਜੇ ਦੇਖਣਾ ਚਾਹੁੰਦੇ ਹੋ, ਹਰ ਰੋਜ਼ ਇਸੇ ਤਰ੍ਹਾਂ ਦੀਆਂ ਗੱਡੀਆਂ, ਮਸ਼ੀਨਰੀਆਂ, ਘਰ, ਕੋਠੀ, ਮਕਾਨ ਤੁਸੀਂ ਦੇਖਣਾ ਚਾਹੁੰਦੇ ਹੋ ਚੈਨਲ ਤੇ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ, ਉਹਨੂੰ ਲਾਜ਼ਮੀ ਦੱਬ ਦਿਓ। ਕਿਉਂਕਿ ਸਬਸਕ੍ਰਾਈਬ ਦਾ ਫਾਇਦਾ ਹੁੰਦਾ ਇਹ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਜਿਹੜੇ ਵੀ ਵੇਲੇ ਲੈ ਕੇ ਪਹੁੰਚਾਂਗੇ, ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਊਗਾ ਨਵੀਂ ਵੀਡੀਓ ਦਾ, ਤੇ ਉਸੇ ਵੇਲੇ ਤੁਸੀਂ ਨਵੀਂ ਵੀਡੀਓ ਦਾ ਮੈਸੇਜ ਦੇਖ ਕੇ ਤੇ ਨਵੀਂ ਵੀਡੀਓ ਆਪਣੀ ਉਸੇ ਵੇਲੇ ਦੇਖ ਲਓਗੇ। ਇਹ ਫਾਇਦਾ ਹੁੰਦਾ ਸਬਸਕ੍ਰਾਈਬ ਦਾ, ਤੇ ਲਾਜ਼ਮੀ ਕਰ ਦਿਓ ਜਿੰਨੇ ਤੁਸੀਂ ਪਹੁੰਚੇ ਹੋ ਚੈਨਲ ਤੇ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕਿਤੇ ਵੀ ਕੋਠੀ ਹੈ, ਘਰ ਹੈ, ਮਕਾਨ ਹੈ, ਵੱਡਾ ਘਰ ਹੈ, ਛੋਟਾ ਘਰ ਹੈ, ਚਾਹੇ ਕਿਵੇਂ ਵੀ ਹੈ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ ਨੰਬਰ ਲਾਜ਼ਮੀ ਨੋਟ ਕਰ ਲਿਓ। ਪਹਿਲਾਂ ਵੀ ਤੁਹਾਨੂੰ ਮੈਂ ਦੱਸਿਆ ਸੀਗਾ, ਉੱਪਰ ਹਰੇ ਜਿਹੇ ਅੱਖਰਾਂ 'ਚ ਤੁਹਾਨੂੰ ਮਿਲ ਗਿਆ ਹੋਊਗਾ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਗੱਡੀ ਜਿਹੜੀ ਪਹੁੰਚੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਐਂਡੀਕੋ ਗੱਡੀ, punjab ਨੰਬਰ ਆ, ਤਰਨ ਤਾਰਨ ਮਾਲਕ ਦਾ ਏਰੀਆ, 2011 ਮਾਡਲ ਹੈ ਜੀ। ਗੱਡੀ ਪੂਰੀ ਵਧੀਆ ਜੀ, ਬਾਕੀ ਮਾੜੇ ਮੋਟੇ ਜਿਹੇ ਸਕ੍ਰੈਚ ਆਪਾਂ ਨੂੰ ਮਿਲਣਗੇ ਲਾਜ਼ਮੀ। ਬਾਕੀ ਤੁਸੀਂ ਦੇਖੋ punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਬੰਪਰ ਬੂੰਪਰ ਦੇਖ ਲਓ, ਅੰਦਰੋਂ ਵੀ ਠੀਕ ਹੈ, ਸੀਟ ਕਵਰਸ ਚੜ੍ਹੇ ਹੋਏ ਨੇ, ਮੈਟਿੰਗ ਮੂਟਿੰਗ ਵਧੀਆ ਹੋਈ ਹੈ, ਮੈਟ ਵਧੀਆ ਰੱਖੇ ਹੋਏ ਨੇ, ਮਿਊਜ਼ਿਕ ਸਿਸਟਮ 'ਚ ਕੋਈ ਕਮੀ ਨਹੀਂ।
ਤੇ ਏਸੀ ਹੀਟਰ ਵਰਕਿੰਗ 'ਚ, 2027 ਤੱਕ ਆਪਾਂ ਨੂੰ ਪਾਸ ਮਿਲ ਜੂਗੀ ਤੇ ਰੇਟ 1,20,000 ਰੁਪਈਆ ਮਾਲਕ ਨੇ ਕਿਹਾ ਹੈਗਾ। ਡਿਮਾਂਡ ਆ ਸਿਰਫ, ਕੋਈ ਫਿਕਸ ਪ੍ਰਾਈਜ਼ ਨਹੀਂ ਹੈਗਾ। ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਤਾਂ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਵੀ ਰੱਖਿਆ, ਗੱਲ ਕਰ ਲਿਓ ਆਪੇ ਹੀ, ਜਿਹਨੂੰ ਵੀ ਗੱਡੀ ਪਸੰਦ ਆਈ ਹੈ ਜੀ। ਤੇ ਹੁਣ ਆਪਾਂ ਇੱਕ ਸਕੂਟੀ ਲੈ ਕੇ ਪਹੁੰਚੇ ਹਾਂ ਜੀ ਤੇ ਸਕੂਟੀ ਬਹੁਤ ਵਧੀਆ ਆਪਾਂ ਨੂੰ ਮਿਲ ਜੂਗੀ। ਜੇ ਆਪਾਂ ਗੱਲ ਕਰੀਏ ਤਾਂ ਮਸਟੀਰੀਓ ਸਕੂਟੀ ਹੈ, 2016 ਮਾਡਲ ਹੈ ਤੇ ਰੇਟ ਇਹਨਾਂ ਨੇ ਡਿਮਾਂਡ ਕੀਤੀ ਹੈ 22,000 ਰੁਪਿਆ। ਬੁਲਾਥ ਮਾਲਕ ਦਾ ਏਰੀਆ, 22,000 ਇੱਕ ਵਾਰੀ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਜਾ ਕੇ ਕਿਸੇ ਨੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਤੋਰ ਕੇ ਦੇਖ ਸਕਦੇ ਹੋ ਜੀ। ਬਾਕੀ ਵਧੀਆ ਜੀ ਸਕੂਟੀ, ਬਾਕੀ ਚਾਰੇ ਪਾਸੇ ਤੁਸੀਂ ਦੇਖ ਰਹੇ ਹੋ। ਤੇ ਜਿਨ੍ਹਾਂ ਦੀ ਸਕੂਟੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, 9501330278। ਤੇ ਇੱਕ ਗੱਲ ਤੁਹਾਨੂੰ ਮੈਂ ਦੱਸ ਦਿੰਦਾ, ਇਹ ਸਕੂਟੀ ਤੇ ਇੱਕ ਤੁਹਾਨੂੰ ਅੱਗੇ ਗੱਡੀ ਦੇਖਣ ਨੂੰ ਮਿਲੂਗੀ। ਸਕੂਟੀ ਤੇ ਗੱਡੀ ਇੱਕੋ ਘਰੇ ਮਿਲ ਜਾਣਗੀਆਂ ਤੇ ਦੋਵੇਂ ਮਸ਼ੀਨਰੀਆਂ ਇਹਨਾਂ ਨੇ ਸੇਲ ਕਰਨੀਆਂ। ਜਿਹੜੀ ਗੱਡੀ ਆਪਾਂ ਦੇਖਾਂਗੇ, ਆਪਣੇ ਕੋਲੇ ਗੇਟਸ ਗੱਡੀ ਪਹੁੰਚੀ ਆ, 2008 ਮਾਡਲ ਹੈ, ਹੁੰਡਾਈ ਦੀ ਗੱਡੀ ਆ, 65,000 ਰੁਪਇਆ ਇਹਨਾਂ ਨੇ ਡਿਮਾਂਡ ਕੀਤੀ ਹੈ ਜੀ। ਬੁਲਾਥ ਏਰੀਆ, ਨੰਬਰ ਸੇਮ ਰਹੂਗਾ, ਗੱਲ ਆਪੇ ਕਰ ਲਿਓ ਜੀ। ਪੂਰੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤਾਂ ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਵੀਂ ਘਰ ਕੋਠੀ ਮਕਾਨ ਦੇ ਨਾਲ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ, ਕਰੋ ਕਮੈਂਟ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਤੇ ਜੇ ਤੁਸੀਂ ਵੀ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ, ਆਪਣਾ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਹੈ ਹਰੇ ਜਿਹੇ ਅੱਖਰਾਂ 'ਚ, ਭੇਜੋ ਆਪਣੇ ਕੋਲੇ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕਿਸੇ ਵੀ ਤਰ੍ਹਾਂ ਦੀ, ਕਿਸੇ ਵੀ ਵੇਲੇ ਭੇਜ ਕੇ ਕਰਵਾ ਸਕਦੇ ਹੋ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।